ਸਭ ਤੋਂ ਪਹਿਲਾਂ ਤਾਂ ਮੈਂ ਅੱਜ ਰਮਜ਼ਾਨ ਦੇ ਦਿਹਾੜੇ ਤੇ ਮੈਂ ਸਾਰੇ ਥੈਂਕ ਯੂ ਦੇਸ਼ ਦੇ ਵਸਨੀਕਾਂ ਨੂੰ ਮੈਂ ਮੁਬਾਰਕ ਦੇਣੀ ਚਾਹਨਾ ਪਵਿੱਤਰ ਮਹੀਨਾ ਰਮਜ਼ਾਨ ਦਾ ਸ਼ੁਰੂ ਹੋਇਆ ਹੈ ਔਰ ਜੇ ਸਾਡੇ ਸਾਡੇ ਜਿਹੜੇ ਤਿਉਹਾਰ ਨੇ ਸਾਡੇ ਜਿਹੜੇ ਉਤਸਵ ਨੇ ਸਾਡੇ ਮੇਲੇ ਨੇ ਇਹ ਸਾਨੂੰ ਇੱਕ ਡੋਰ ਦੇ ਵਿੱਚ ਬੰਨ ਕੇ ਰੱਖਦੇ ਨੇ ਸਾਡੇ ਦੇਸ਼ ਦੀ ਸੋਸ਼ਲ ਬੌਂਡਿੰਗ ਜਿਹੜੀ ਐਸ ਸਮਾਜਿਕ ਪਾਈਚਾਰਾ ਉਹ ਐਸੇ ਕਰਕੇ ਕਾਇਮ ਐ ਕਿ ਸਾਡੇ ਅਸੀਂ ਇੱਕ ਦੂਜੇ ਦੇ ਤਿਹਾਰਾਂ ਨੂੰ ਮਨਾਉਨੇ ਆ ਇੱਕ ਦੂਜੇ ਨੂੰ ਵਧਾਈ ਦਿੰਨੇ ਆ ਇੱਕ ਦੂਜੇ ਦੇ ਤਿਹਾਰਾਂ ਨੂੰ ਵੱਧ ਚੜ ਕੇ ਮਨਾਇਆ ਜਾਂਦਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸਿਆ ਜਾਂਦਾ ਕਿ ਤਿਹਾਰ ਜਿਹੜੇ ਨੇ ਉਹ ਕਿਸੇ ਖਾਸ ਫਿਰਕੇ ਦੇ ਨਹੀਂ ਤਿਹਾਰ ਜਿਹੜੇ ਨੇ ਖੁਸ਼ੀਆਂ ਜਿਹੜੀਆਂ ਨੇ ਸਭ ਦੀਆਂ ਸਾਂਝੀਆਂ ਹੁੰਦੀਆਂ ਮਾਨਯੋਗ ਸਪੀਕਰ ਸਾਹਿਬ ਮੈਂ ਅੱਜ ਖਾਸ ਤੌਰ ਤੇ ਵਪਾਰੀਆਂ ਲਈ ਮੈਂ ਗੱਲ ਕਰਖਣੀ ਚਾਹਨਾ ਕਿਉਂਕਿ ਪਿਛਲੇ ਦਿਨੀ ਮੁਕੇਰੀਆਂ ਦਿਨਨਗਰ ਪਠਾਨਕੋਟ ਲੁਧਿਆਣਾ ਅੰਮ੍ਰਿਤਸਰ ਸਾਹਿਬ ਕਲ ਪਟਿਆਲਾ ਤੇ ਵਪਾਰੀਆਂ ਨਾਲ ਮਿਲਣੀ ਹੋਈ ਵਪਾਰ ਸਰਕਾਰ ਮਿਲਣੀ ਆਪਣੀ ਕਿਸਮ ਦਾ ਪਹਿਲੀ ਵਾਰ ਪਹਿਲਾ ਪ੍ਰੋਗਰਾਮ ਸੀ ਇਸ ਤਰ੍ਹਾਂ ਦਾ कि ਜਦੋਂ ਸਬੰਧਤ ਸਾਰੇ ਡਿਸੀਜਨ ਮੇ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਨਾਲ ਲਿਜਾ ਕੇ ਭਾਵੇਂ ਉਹ ਬਿਜਲੀ ਬੋਰ ਦੇ ਸੀਐਮਟੀ ਹੋਣ ਭਾਵੇਂ ਫੋਰੈਸਟ ਦੇ ਸੈਕਟਰੀ ਹੋਣ ਪੀਡਬਲੂਡੀ ਦੇ ਸੈਕਟਰੀ ਹੋਣ ਪਾਵਰ ਸੈਕਟਰੀ ਹੋਣ ਚੀਫ ਸੈਕਟਰੀ ਹੋਣ ਉਹਨਾਂ ਸਾਰਿਆਂ ਨੂੰ ਨਾਲ ਲਿਜਾ ਕੇ ਮਾਈਕ ਜਿਹੜਾ ਉਹ ਸੰਨਤਕਾਰਾਂ ਨੂੰ ਦਿੱਤਾ ਜਾਂਦਾ ਹੈ ਵਪਾਰੀਆਂ ਨੂੰ ਦਿੱਤਾ ਜਾਂਦਾ ਕਿਉਂਕਿ ਜਿੱਥੇ ਸਮੱਸਿਆ ਹੈ ਉੱਥੇ ਹੱਲ ਵੀ ਹੈ ਸੋ ਉਹ ਆਪਣੀਆਂ ਮੁਸ਼ਕਲਾਂ ਦੱਸਦੇ ਨੇ ਬਹੁਤ ਸਾਰੇ ਦਾ ਧੰਨਵਾਦ ਹੀ ਕਰਦੇ ਆ ਜਿਆਦਾ ਤਾਂ ਕਿ ਸਾਡਾ ਤਾਂ ਜੀ ਹੱਲ ਹੋ ਗਿਆ ਸਵਾਲ ਤਾਂ ਘਰੋਂ ਦੱਸ ਲੈ ਕੇ ਆਏ ਸੀ ਪਰ ਸੱਤ ਤਾਂ ਜਿਹੜੇ ਨੇ ਉਹ ਪਹਿਲੇ ਹੀ ਸਰਕਾਰ ਨੇ ਜਿਹੜਾ ਬਰੌਸ਼ਰ ਜਾਰੀ ਕੀਤਾ ਉਹ ਚ ਹੱਲ ਹੋ ਗਏ ਸੋ ਜਿਹੜੀਆਂ ਥੋੜੀਆਂ ਬਹੁਤ ਮੁਸ਼ਕਲਾਂ ਨੇ ਉਹਨਾਂ ਨੂੰ ਮੌਕੇ ਤੇ ਹੱਲ ਕਰ ਦਿੱਤਾ ਜਾਂਦਾ ਔਸੇ ਵੇਲੇ ਫੈਸਲਾ ਕਰ ਲਿਆ ਜਾਂਦਾ ਜਿਵੇਂ ਕਿ ਮੈਂ ਐਗਜ਼ਾਮਪਲ ਦੇਦਾ ਮੈਨੂੰ ਦੀਨਾਨਗਰ ਦੇ ਵਿੱਚ ਇੱਕ ਪੱਠਾ ਜਿਹੜਾ ਐਸੋਸੀਏਸ਼ਨ ਹੈ ਉਹਨਾਂ ਦੇ ਨੁਮਾਇੰਦੇ ਨੇ ਕਿਹਾ ਕਿ ਸਾਨੂੰ 2 ਏਕੜ ਚੋਂ ਹੀ ਮਿੱਟੀ ਲੈਣ ਦੀ ਇਜਾਜ਼ਤ ਹੈ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਉੱਥੇ ਕਿਉਂਕਿ ਕੰਸਟਰਕਸ਼ਨ ਜ਼ਿਆਦਾ ਹੋਣ ਲੱਗੀ ਹੁਣ ਜ਼ਿਆਦਾ ਇੰਡਸਟਰੀ ਵੀ ਜ਼ਿਆਦਾ ਆ ਰਹੀ ਹੈ ਜਿੱਥੇ ਵੀ ਜਾਉਂਗੇ ਇੱਟ ਤਾਂ ਚਾਹੀਦੀ ਚਾਹੀਦੀ ਹੈ ਤਾਂ ਸਾਨੂੰ ਘੱਟੋ ਘੱਟ ਇਹਨੂੰ 4 ਏਕੜ ਕੀਤਾ ਜਾਵੇ ਤਾਂ ਅਸੀਂ ਮੌਕੇ ਤੇ ਫੈਸਲਾ ਕਰਕੇ 5 ਏਕੜ ਕਰਤਾ ਕਿ 5 ਏਕੜ ਦੇ ਵਿੱਚੋਂ ਤੁਸੀਂ ਮਿੱਟੀ ਲੈ ਕੇ ਆਪਣਾ ਇਹੜਾ ਪੱਠੇ ਤੇ ਇੱਟਾਂ ਵਾਸਤੇ ਵਰਤ ਸਕਦੇ ਹ ਪਰ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇੱਕ ਉਹਨਾਂ ਤੋਂ ਇੱਕ ਵਾਦਾ ਵੀ ਲਿਆ ਹੈ ਕਿ ਪੱਠੇ ਜਿੱਥੇ ਆਲੇ ਦੁਆਲੇ ਪੱਠਾ ਹੋਵੇ ਜੀ ਤਾਂ ਕਾਲੇ ਰੰਗ ਦਾ ਧੂਆ ਜਦੋਂ ਆਉਂਦਾ ਹੈ ਆਲੇ ਦੁਆਲੇ ਦੇ ਕਈ ਪਿੰਡਾਂ 'ਚ ਜੇ ਰਾਤ ਨੂੰ ਕੱਪੜੇ ਸੁੱਕਣੇ ਪਾ ਦਈਏ ਤਾਂ ਸਵੇਰ ਤੱਕ ਉਹ ਕਾਲੇ ਹੋ ਜਾਂਦੇ ਕਿ ਤੁਸੀਂ ਜਿਹੜਾ ਉਹ ਸਿਸਟਮ ਹੈ ਤੁਹਾਡੇ ਪੱਠੇ 'ਚੋਂ ਚਿੱਟੇ ਰੰਗ ਦਾ ਧੂਆ ਨਿਕਲਣਾ ਚਾਹੀਦਾ ਹੈ ਪੁਣਿਆ ਹੋਇਆ ਧੂਆ ਜਿਹਨੂੰ ਕਹਿੰਦੇ ਆ ਉਹ ਕੋਈ ਬਹੁਤਾ ਮਹਿੰਗਾ ਨਹੀਂ ਤਾਂ ਉਹਨਾਂ ਨੇ ਇਹ ਵੀ ਵਾਦਾ ਕੀਤਾ ਸਾਡੇ ਨਾਲ ਕਿ ਜੇ ਤੁਸੀਂ ਸਾਡੇ ਲਈ ਇੰਨਾ ਕਰ ਰਹੇ ਹੋ ਅਸੀਂ ਵੀ ਇਸ ਗੱਲ ਦਾ ਖਿਆਲ ਰੱਖਾਂਗੇ ਕਿਉਂਕਿ ਆਕਸੀਜਨ ਤਾਂ ਸਾਰਿਆਂ ਲਈ ਇੱਕੋ ਹੀ ਹੈ ਸਾਹ ਲੈਣ ਵਾਸਤੇ ਤਾਂ ਇੱਕੋ ਹੀ ਆਕਸੀਜਨ ਦੀ ਲੋੜ ਹੈ ਉਹਨੂੰ ਅਸੀਂ ਖਰਾਬ ਨਹੀਂ ਕਰਾਂਗੇ ਫਿਰ ਇੱਕ ਵਪਾਰੀ ਨੇ ਖੜੇ ਹੋ ਕੇ ਕਿਹਾ ਕਿ ਸਾਡਾ 1 ਕਰੋੜ ਤੱਕ ਦੀ ਜਿਹੜੀ ਟਰਨਓਵਰ ਹੈ ਉਹਦੀ ਹੈਲਥ ਇੰਸ਼ੋਰੈਂਸ ਹੈਗੀ ਹੈ 5 ਲੱਖ ਰੁਪਏ ਤੱਕ ਦਾ ਇਲਾਜ ਉਹ ਕਰਾ ਸਕਦਾ ਪਰ ਕਹਿੰਦੇ ਜੀ ਅੱਜ ਕੱਲ੍ਹ ਬਿਜ਼ਨਸ ਵਧ ਰਿਹਾ ਤਾਂ 1 ਕਰੋੜ ਦੀ ਟਰਨਓਵਰ ਹੋ ਜਾਂਦੀ ਹੈ ਕੀ ਇਹਨੂੰ 2 ਕਰੋੜ ਕੀਤਾ ਜਾ ਸਕਦਾ ਉਸੇ ਮੌਕੇ ਤੇ ਅਸੀਂ 2 ਕਰੋੜ ਰੁਪਏ ਦਾ ਜਿਹੜਾ ਟਰਨਓਵਰ ਹੈ ਉਹਨਾਂ ਨੂੰ ਅਸੀਂ ਹੈਲਥ ਇੰਸ਼ੋਰੈਂਸ 5 ਲੱਖ ਰੁਪਏ ਦਾ ਇਲਾਜ 700 739 ਦੇ ਨੇੜੇ ਤੇੜੇ ਹਸਪਤਲ ਨੇ ਪ੍ਰਾਈਵੇਟ ਹਸਪਤਲਾਂ ਦੇ ਵੀ ਇੰਪੀਲੈਂਟ ਕੀਤਾ ਉਹ ਜਿੱਥੇ ਮਰਜ਼ੀ ਇਲਾਜ ਕਰਾ ਸਕਦੇ ਨੇ ਸੋ ਸਾਡਾ ਫਰਜ਼ ਬਣਦਾ ਹੈ ਕਿ ਜਿਹੜੇ ਵਪਾਰੀ ਨੇ ਉਹ ਕਰਦਾਤਾ ਨੇ ਉਹ ਉਹਨਾਂ ਕਰਕੇ ਲੱਖਾਂ ਘਰਾਂ ਦੇ ਚੁੱਲ੍ਹੇ ਬਣਦੇ ਆ ਬਹੁਤ ਸਾਰੇ ਲੋਕਾਂ ਨੂੰ ਉਹ ਰੋਜ਼ਗਾਰ ਦਿੰਦੇ ਆ ਸੋ ਉਹਨਾਂ ਦਾ ਵੀ ਖਿਆਲ ਰੱਖਣਾ ਸਾਡਾ ਫਰਜ਼ ਬਣਦਾ ਸੋ ਇਹ ਬੜੇ ਕਾਮਯਾਬ ਚੱਲ ਰਹੇ ਨੇ ਇੰਨਾ ਨੇੜੇ ਸਰਕਾਰ ਕਦੇ ਨਹੀਂ ਕਿਸੇ ਵਰਗ ਦੇ ਗਈ ਇਸੇ ਤਰ੍ਹਾਂ ਜੀ ਕਿਸਾਨ ਮਿਲਨੀਆਂ ਵੀ ਕਰਦੇ ਆ ਪੀਏਯੂ ਚ ਸਫਲਤਾਪੂਰਵਕ ਦੋ ਜਾਂ ਤਿੰਨ ਕਿਸਾਨ ਮਿਲਨੀਆਂ ਕਰ ਚੁੱਕਿਆ ਉਹ ਚ ਕੋਈ ਰੈਲੀ ਨਹੀਂ ਕਰਦੇ ਉਹਦੇ ਚ ਅਲੱਗ-ਅਲੱਗ ਜਿਹੜੇ ਕਿਸਾਨ ਨੇ ਕਿ ਤੁਸੀਂ ਬਾਸਮਤੀ ਵਾਲੇ ਇੱਥੇ ਆ ਜਾਓ ਗੰਨੇ ਵਾਲੇ ਇੱਧਰ ਆ ਜਾਓ ਕਿਨੂ ਵਾਲੇ ਉਹ ਸਟਾਲ ਲੱਗਿਆ ਹੋਇਆ ਹੈ ਜਿਹੜੇ ਆਲੂਆਂ ਵਾਲੇ ਨੇ ਇੱਧਰ ਹਲ ਅਲੱਗ-ਅਲੱਗ ਫਸਲਾਂ ਦੇ ਅਲੱਗ-ਅਲੱਗ ਉੱਥੇ ਸਾਰੇ ਸਾਇੰਟਿਸਟ ਬੈਠੇ ਨੇ ਉਹਨਾਂ ਤੋਂ ਪੁੱਛੀਦਾ ਹੈ ਕਿ ਦੱਸੋ ਹੱਲ ਕੀ ਹੈ ਤੁਹਾਡੀ ਸਮੱਸਿਆ ਦਾ ਕੋਈ ਕਹਿੰਦਾ ਜੀ ਨਹਿਰ ਦਾ ਪਾਣੀ ਜੇ ਅਪ੍ਰੈਲ ਦੇ ਪਹਿਲੇ ਹਫ਼ਤੇ ਆ ਜਾਏ ਨਰਮੇ ਨੂੰ ਪਹਿਲੇ 2-3 ਪਾਣੀ ਨਹਿਰ ਵਾਲੇ ਲੱਗ ਜਾਣ ਤਾਂ ਕਿਸੇ ਕਿਸਮ ਦੀ ਸੁੰਡੀ ਵੀ ਉਸ ਬੂਟੇ ਦਾ ਨੁਕਸਾਨ ਨਹੀਂ ਕਰ ਸਕਦੀ ਬੂਟਾ ਤਕੜਾ ਹੋ ਜਾਂਦਾ ਹੈ ਤੁਸੀਂ ਅਸੀਂ ਉੱਥੋਂ ਹੀ ਸਮੱਸਿਆਵਾਂ ਜਿੱਥੇ ਸਮੱਸਿਆਵਾਂ ਨੇ ਉੱਥੋਂ ਹੀ ਅਸੀਂ ਹੱਲ ਲੱਭ ਰਹੇ ਹਾਂ ਸਰਕਾਰ ਤੁਹਾਡੇ ਦਵਾਰ ਨਾਂ ਆਂਦਾ ਇਹ ਪ੍ਰੋਗਰਾਮ ਹੈ ਜਿਹੜਾ ਮੈਂ ਜਿਸ ਦਿਨ 10 ਮਾਰਚ ਨੂੰ ਰਿਜ਼ਲਟ ਆਇਆ ਸੀ ਮੈਂ ਉਸ ਦਿਨ ਇਹ ਗੱਲ ਕਹੀ ਸੀ ਕਿ ਸਰਕਾਰ ਹੁਣ ਸੱਥਾਂ ਚੋਂ ਸਰਕਾਰ ਹੁਣ ਕਸਬਿਆਂ ਚੋਂ ਪਿੰਡਾਂ ਚੋਂ ਚੱਲਿਆ ਕਰੂਗੀ ਤੇ ਉਹ ਗੱਲ ਸੱਚੀ ਹੋ ਰਹੀ ਹੈ ਪਿੰਡਾਂ ਦੇ ਵਿੱਚ ਹੁਣ ਕੈਂਪ ਲੱਗ ਰਹੇ ਨੇ ਅੱਜ ਵੀ ਅਰੋਜ ਕੈਂਪ ਜਿਹੜੇ ਨੇ ਕਈ ਪਿੰਡਾਂ ਚ ਕੈਂਪ ਲੱਗਣਗੇ ਜਿੱਥੇ ਆਧਾਰ ਕਾਰਡ ਨਾਲ ਲਿੰਕ ਕੋਈ ਕਿਸੇ ਦਾ ਜਾਤੀ ਇਸ ਪ੍ਰਮਾਨ ਸਰਟੀਫਿਕੇਟ ਕਿਸੇ ਦਾ ਕੋਈ ਕਿਸੇ ਵੀ ਕਿਸਮ ਦਾ ਕੋਈ ਕੰਮ ਸਰਕਾਰੀ ਉਹਨਾਂ ਨੂੰ ਦਫਤਰ ਜਾਏ ਬਿਨਾ ਉਹਨਾਂ ਦੇ ਘਰ ਉਹਨਾਂ ਦੇ ਪਿੰਡ ਕੈਂਪ ਲੱਗੂਗਾ ਔਰ ਮੈਂ ਸਾਰੀ ਰਿਪੋਰਟ ਲੈਣਾ ਕਿ ਅੱਜ ਕਿੰਨੇ ਕਿਹੜੇ ਜ਼ਿਲ੍ਹੇ ਚ ਕਿੰਨੇ ਕੈਂਪ ਲੱਗੇ ਤਾਂ ਜੇ ਕੋਈ ਕਿਤੇ ਘੱਟ ਲੱਗ ਰਹੇ ਨੇ ਤਾਂ ਅਸੀਂ ਡਿਪਟੀ ਕਮਿਸ਼ਨ ਨੂੰ ਇਹ ਪੁੱਛਦੇ ਹਾਂ ਕਿ ਕੈਂਪ ਕਿਉਂ ਨਹੀਂ ਲੱਗ ਰਹੇ ਤੇ ਨਾਲ ਇਹ ਆ ਕਿ ਪੁੱਛ ਕੇ ਕਿ ਵੱਡੇ ਪਿੰਡਾਂ ਚ ਪੁੱਛ ਕੇ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ 2-2 ਕਿਲੋਮੀਟਰ ਦੇ ਰੇਡੀਅਸ ਦੇ 3-3 ਕਿਲੋਮੀਟਰ ਦੇ ਰੇਡੀਅਸ ਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਸਪੀਕਰ ਚ ਕਿ ਭਾਈ ਉੱਥੇ ਅੱਜ ਤਹਿਸੀਲਦਾਰ ਸਾਹਿਬ ਆਉਣਗੇ ਏਡੀਸੀ ਆਊਗਾ ਕੋਈ ਕੰਮ ਹੈ ਤੁਹਾਡਾ ਉੱਥੇ ਪੇਪੜਾਂ ਥੱਲੇ ਬੋੜਾਂ ਥੱਲੇ ਬਹਿ ਕੇ ਕਰੋ ਇਹ ਸਾਡਾ ਫਰਜ਼ ਬਣਦਾ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਦੋਂ ਘਰ ਘਰ ਜਾਂਦੇ ਆ ਉਦੋਂ ਡੋਰ ਟਡੋਰ ਵੀ ਜਾਂਦੇ ਆ ਤੇ ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਕਹਿੰਦੇ ਚੰਡੀਗੜ੍ਹ ਆਜੋ ਮੰਨ ਜੋ ਸਪੀਕਰ ਸਾਹਿਬ ਚੰਡੀਗੜ੍ਹ ਆਉਣਾ ਮਤਲਬ ਲਗਭਗ 6-7 ਹਜ਼ਾਰ ਦਾ ਖਰਚਾ ਘੱਟੋ-ਘੱਟ ਔਰ ਆ ਕੇ ਇੱਥੇ ਕੰਮ ਨਾ ਹੋਵੇ ਤਾਂ ਸਮਝ ਲਓ 6-7 ਹਜ਼ਾਰ ਹੋਰ ਹੋ ਗਿਆ ਸੋ ਅਸੀਂ ਕੁਝ ਜਿਵੇਂ ਪਹਿਲਾਂ ਸਿਰਫ ਇੱਕੋ ਹੀ ਸੀਗਾ ਮਲੋੜ ਦੇ ਨੇੜੇ ਉਹ ਜਿਹੜਾ ਹੈਵੀ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਦਾ ਟ੍ਰੇਨਿੰਗ ਦਾ ਜਿਹੜਾ ਸੀਗਾ ਮੌਹਵਾਨੀ ਸੀ ਉਹ ਇੱਕੋ ਹੀ ਸੀਗਾ ਪੂਰੇ ਪੰਜਾਬ ਉਹ ਵੀ ਪੂਰੇ ਕੋਰਨਰ ਤੇ ਰਸਤਾ ਨਾਲ ਬਹੁਤ ਲੋਕ ਉਧਰ ਜਾਂਦੇ ਸੀ ਜਿਨ੍ਹਾਂ ਨੇ ਡਰਾਈਵਰੀਆਂ ਕਰਨੀਆਂ ਸਿੱਖਣਾਂ ਜੀ ਸੀ ਬੀਜਾ ਹੈਵੀ ਜਿਹੜੀ ਇਕੁਪਮੈਂਟ ਨੇ ਉਹਨਾਂ ਨੂੰ ਚਲਾਉਣਾ ਸਿੱਖਣਾ ਉਹਦੀ ਟ੍ਰੇਨਿੰਗ ਅਸੀਂ ਹੁਣ ਉਹਨਾਂ ਨੂੰ ਤਿੰਨ ਫਿਲਹਾਲ ਅਸੀਂ ਜਿਹੜੇ ਨੇ ਉਕਾਨੇ ਇੱਕ ਤਾਂ ਤੋਲਾਬਾੜ ਪਿੰਡ ਅਮਰਗੜ ਦੇ ਨੇੜੇ ਉਹ ਚੱਲ ਪਿਆ ਉੱਥੇ ਹੋਣ ਲੱਗਿਆ ਇੱਕ ਕਪੂਰਥਲੇ ਦੇ ਨੇੜੇ ਜਿਹੜਾ ਉਹ ਖੋਲਿਆ ਜਾਊਗਾ ਤਾਂ ਕਿ ਉਸ ਇਲਾਕੇ ਦੇ ਲੋਕ ਉੱਥੋਂ ਹੀ ਆਪਣੀ ਟ੍ਰੇਨਿੰਗ ਲੈ ਕੇ ਕਿਉਂਕਿ ਜੀਸੀਬੀ ਜਾਂ ਜਿਹੜੇ ਪੋਕਲੇਨ ਵਗੈਰਾ ਦੀ ਜਿਹੜੀ ਡਰਾਈਵਿੰਗ ਦੇ ਕਾਫੀ ਡਰਾਈਵਰਾਂ ਦੀ ਲੋੜ ਹੈ ਕਿਉਂਕਿ ਹਾਈਵੇ ਬਣ ਰਹੇ ਨੇ ਕੰਸਟਰਕਸ਼ਨ ਚੱਲ ਰਹੀ ਹੈ ਭਾਰੀ ਤਾਂ ਡਰਾਈਵਰਾਂ ਦੀ ਤਨਖਾਹ ਵੀ ਬਹੁਤ ਜ਼ਿਆਦਾ ਇਸ ਕਰਕੇ ਉਹ ਉੱਥੇ ਟ੍ਰੇਨਿੰਗ ਲੈ ਕੇ ਜੇ ਆਪਣੇ ਚੰਗੀ ਤਨਖਾਹ ਪਾ ਰਹੇ ਨੇ ਤਾਂ ਸਾਡਾ ਫਰਜ ਬਣਦਾ ਕਿ ਉਹਨਾਂ ਨੂੰ ਕੋਈ ਖੱਜਲ ਖਵਾਰੀ ਨਾ ਹੋਵੇ ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਛੱਡੀ ਜਾ ਰਹੀ ਸਰਕਾਰ ਦੇ ਤੌਰ ਤੇ ਕਿ ਜਿਹਦੇ ਚ ਲੋਕਾਂ ਨੂੰ ਕੋਈ ਸਹੂਲਤ ਮਿਲਣ ਚ ਮੇਰੇ ਸਾਈਨ ਨਾ ਕਰਕੇ ਕੋਈ ਫਾਈਲ ਲਟਕੀ ਪਈ ਰਹੇ ਜੇ ਕਿਉਂਕਿ ਜਾਂ ਮੇਰੇ ਕੋਲ ਟਾਈਮ ਨਾ ਹੋਵੇ ਤੇ ਕੋਈ ਪੁੜਦਾ ਤੋਂ ਘੱਟ ਨਹੀਂ ਰੁਕ ਜੇ ਮੈਂ ਹਮੇਸ਼ਾ ਸਾਡੇ ਮੰਤਰੀ ਸਾਹਿਬਾਨ ਨੇ ਜਾਂ ਕੋਈ ਐਮਐਲਏ ਸਾਹਿਬਾਨ ਨੇ ਜਿਉਂ ਕਹਿੰਦੇ ਨੇ ਜੀ ਸਾਡੇ ਇੱਕ ਸੜਕ ਹੈ ਜਾਂ ਸਾਡੇ ਪੁਲ ਹੈ ਜਾਂ ਸਾਡੇ ਕੋਈ ਨਮਾ ਕਲੀਨਿਕ ਬਣਿਆ ਹੈ ਜਾਂ ਕੁਝ ਉਹਦਾ ਤੁਸੀਂ ਦੁਕਾਨ ਕਰਦੋ ਮੈਨੂੰ ਕਹਿਣਾ ਕਿ ਜਿਹੜੇ ਲੋਡ ਬੰਦ ਨੇ ਜੇ ਸੜਕ ਦਾ ਦੁਕਾਨ ਕਰਾਉਣਾ ਹੈ ਜਿਹੜੇ ਉਹ ਸੜਕ ਤੇ ਰਿਕਸ਼ਾ ਚਲਾਉਂਦੇ ਨੇ ਜਾਂ ਜਿਹੜੇ ਓਵਰ ਬ੍ਰਿਜ ਨੂੰ ਪਾਰ ਕਰਕੇ ਆਟੋ ਰਿਕਸ਼ਾ ਨੂੰ ਫਾਇਦਾ ਹੋਊਗਾ ਕਿ ਪਹਿਲਾਂ ਕਿਦਰੇ ਹੋਰ ਦੀ ਜਾਂਦੇ ਸੀ ਜਾਮ ਲੱਗਦੇ ਸੀ ਹੁਣ ਜ਼ਿਆਦਾ ਈਜ਼ੀ ਹੋ ਗਿਆ ਤੇ ਉਹਨਾਂ ਤੋਂ ਦੁਕਾਨ ਕਰਾ ਲਓ ਮੈਂ ਕਦੇ ਲੰਘਦਾ ਵੱਟਦਾ ਫੇਰ ਆਜੂਗਾ ਕਿਉਂਕਿ ਪਹਿਲਾਂ ਵੀ ਦੇਖਿਆ ਗਿਆ ਕਿ ਕਈ ਕਈ ਵਾਰੀ ਦੋ ਦੋ ਘਟਨ ਵੀ ਕਰ ਦਿੰਦੇ ਸੀਗੇ ਕਿ ਇੱਕ ਜਣਾ ਉਹ ਕਰ ਗਿਆ ਉਹ ਕਹਿੰਦਾ ਮੈਂ ਕਰੂੰਗਾ ਉਹ ਕਹਿੰਦਾ ਮੈਂ ਕਰੂੰਗਾ ਮਤਲਬ ਕ੍ਰੈਡਿਟ ਵਾਰ ਜਿਵੇਂ ਹੁਣ ਮੈਂ ਮੈਂ ਅੱਜ ਦੀ ਐਗਜ਼ਾਮਪਲ ਦੇ ਦੇਣਾ ਅਸ਼ਵਨੀ ਜੀ ਬੈਠੇ ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ ਸਾਨਿਆਲ ਤੱਕ 7 ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ ਹੈ ਤੋ ਆਬਵੀਅਸਲੀ ਰੇਲਪੇ ਸੈਂਟਰ ਨਾਲ ਲੇਟ 50 ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ ਵਰਚੂਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ ਗਵਰਨਰ ਸਾਹਿਬ ਉਥੇ ਖੰਨੇ ਬੈਠੇ ਨੇ ਚੀਫ ਗੈਸਟ ਮਤਲਬ ਕੀ ਨਵਾਂ ਬਾਬੇ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਪੈਸਾ ਹੋਵੇ ਉਹ ਜਾਂ ਜਾਂ ਪੈਸਾ ਉਹ ਹੈ ਉਹ ਜਿਹੜਾ ਇੱਕ ਮਨ ਪ੍ਰਗਟ ਜੀ ਇਹਨੂੰ ਬੋਲਣ ਕਿ ਜਿਹੜਾ ਜਿਹੜਾ ਪੰਜਾਬ ਨੇ ਨਹੀਂ ਦਿੱਤਾ ਟੈਕਸ ਦਾ ਪੈਸਾ ਤਾਂ ਪੰਜਾਬ ਦਾ ਵੀ ਗਿਆ ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਉਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ ਉੱਥੇ ਭਾਜਪੀ ਉਹਨੂੰ ਆਪ ਦਾ ਪ੍ਰੋਗਰਾਮ ਬਣਾ ਲੈਂਦੀ ਹੈ ਜੇ ਰੇਲਵੇ ਤੁਹਾਡਾ ਹੈਗਾ ਜੇ ਕੱਲ ਨੂੰ ਕੋਈ 에ਵੀਏਸ਼ਨ ਵੀ ਤੁਹਾਡਾ ਤੁਸੀਂ ਆਦਮਪੁਰ ਵਾਲੇ 에어ਪੋਰਟ ਦਾ ਵੀ ਇਦਾਂ ਉਦਕਰਨ ਕਰਤਾ ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ ਉੱਥੇ ਟਰਮੀਨਲ ਬਣੂਗਾ ਉਹਦੇ ਪੈਸੇ ਤਾਂ ਪੰਜਾਬ ਗਵਰਨਮੈਂਟ ਦੇ ਰਹੀ ਹੈ ਇਹਦੇ ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਕਿ ਮੇਰਾ ਨਾਮ ਹੋਵੇ ਮੇਰੀਆਂ ਫੋਟੋਆਂ ਛਾਪਣ ਸੋ ਇਹ ਤਾਂ ਫਿਰ ਭਰਨੀ ਨਹੀਂ ਇੱਛਾ ਤਾਂ ਨਾਲੇ ਤਾਂ ਕਹਿੰਦੇ ਕਿ ਸਾਡੀਆਂ ਗਰੰਟੀਆਂ ਨੇ ਸਾਡਾ ਚੱਲਦਾ ਹੈ ਸੰਤਾ ਜਿੱਥੇ ਮਰਜੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਰੰਟੀ ਚੱਲ ਜਾਂਦੀ ਹੈ ਤੇ ਨਾਲੇ ਕਹਿੰਦੇ ਤੁਸੀਂ ਪੰਜਾਬ ਸਰਕਾਰ ਜੇ ਕੋਈ ਨੁਮਾਇੰਦਾ ਜਾ ਕੇ ਉੱਥੇ ਬੋਲ ਲੇ ਤਾਂ ਉੱਥੇ ਵਿਰੋਧ ਹੁੰਦਾ ਆ ਸੁਨੀ ਜੀ ਬਠਿੰਡੇ ਹੋਇਆ ਵਿਰੋਧ ਬਠਿੰਡੇ ਵਿਰੋਧ ਹੋਇਆ ਜਦੋਂ ਇੱਕ ਅਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉੱਥੇ ਮੋਦੀ ਮੋਦੀ ਮਤਲਬ ਇਹ ਐਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵੜੀਏ ਤਾਂ ਮੇਰੇ ਖਿਆਲ 'ਚ ਵਧੀਆ ਰੁਗਾ ਅਸੀਂ ਵੀ ਕਹਿੰਨੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਜਾਂ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ ਪੰਜਾਬ ਚ ਆਉਂਦੇ ਨੇ ਅਸੀਂ ਅੱਖਾਂ ਬਿਸ਼ਾਕੇ ਵੈਲਕਮ ਕਰਦੇ ਆ ਕਿਉਂਕਿ ਸਾਡਾ ਫਰਜ਼ ਬਣਦਾ ਅਸੀਂ ਮੇਜ਼ਬਾਨ ਆ ਜਿਹਦੇ ਜਿੰਨੇ ਵੀ ਫੰਕਸ਼ਨ ਕਰਦੇ ਬਲਕਿ ਮੈਂ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ ਕਿ ਜੀ 20 ਸਾਨੂੰ ਦੇ ਦਿਓ ਜੀ ਦੋ ਜੀ 20 ਮਿਲੇ ਸਾਨੂੰ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸਾਡੇ ਇੱਥੇ ਅੰਮ੍ਰਿਤਸਰ ਸਾਹਿਬ ਕਰੋ ਜੀ ਇੱਥੇ ਆਓ ਅਸੀਂ ਬੁਲਾਵਾਂਗੇ ਸਾਰਿਆਂ ਨੂੰ ਹੋਸਟ ਕਰਾਂਗੇ ਸ ਇਸ ਤਰ੍ਹਾਂ ਦੀ ਕਿ ਸੱਦੇ ਪੱਤਰ ਤੇ ਨਾਮ ਜਿਹੜਾ ਉਹ ਜਿਹਦਾ ਥੱਲੇ ਲਿਖਤਾ ਉਹਦੇ ਨਾਲ ਸਾਨੂੰ ਇਹਦੇ ਨਾਲ ਕੋਈ ਗੁੱਸਾ ਨਹੀਂ ਨਾਮ ਲਿਖੋ ਨਾ ਲਿਖੋ ਪਰ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਵੀ ਉਹਦਾ ਹਿੱਸੇਦਾਰ ਬਣਾਉਣਾ ਚਾਹੀਦਾ ਸੋ ਆਮ ਆਦੀ ਪਾਰਟੀ ਵੱਲੋਂ ਅਸੀਂ ਜਿਹੜਾ ਚਾਹੇ ਹੈਲਥ ਹੈ ਚਾਹੇ ਐਜੂਕੇਸ਼ਨ ਹੈ ਇਨਫਰਾਸਟ੍ਰਕਚਰ ਹੈ ਉਹ ਉਹਦੇ ਵਿੱਚ ਅਸੀਂ ਕੋਈ ਕਮੀ ਨਹੀਂ ਛੱਡ ਰਹੇ ਈਵਨ ਕੱਲ ਇੱਕ ਪਟਿਆਲੇ ਇੱਕ ਵਪਾਰੀ ਨੇ ਕਿਹਾ ਕਿ ਸਾਡੇ 66 ਕੇਵੀ ਦਾ ਗ੍ਰਿਡ ਜਿਹੜਾ ਜੇ ਉਹ ਹੋ ਜੇ ਤਾਂ ਸਾਨੂੰ ਬਿਜਲੀ ਦੂਰੋਂ ਆਉਂਦੀ ਹੈ ਤਾਰਾਂ ਦੂਰੋਂ ਪੈਂਦੀਆਂ ਨੇ ਤਾਂ ਅਸੀਂ ਮੌਕੇ ਤੇ ਸੀਐਮਡੀ ਪੀਐਸਪੀਸੀਐਲ ਨੂੰ ਬੁਲਾ ਕੇ ਪੁੱਛਿਆ ਕਿੰਨਾ ਖਰਚਾ ਹੈ ਅਸੀਂ ਕਹਿੰਵੀ ਇਹਦਾ ਅਨੁਮਾਨ ਉਹ ਕਹਿੰਦੇ ਸੀ ਲੱਗਿਆ ਹੋਇਆ ਪਹਿਲੇ ਹੀ ਹੈ ਤੇ 6 ਮਹੀਨਿਆਂ ਚ ਆਉਣ ਵਾਲਿਆਂ ਚ ਤਿਆਰ ਹੋ ਜਾਊਗਾ ਅਸੀਂ ਕਹਿੰਵੀ ਜਦੋਂ ਥਰਮਲ ਪਲਾਂਟ ਖਰੀਦੀ ਜਾਂਦੇ ਆ ਬਿਜਲੀ ਆਪਣੇ ਕੋਲ ਹੈਗੀ ਕਹਾ ਉਹਨੂੰ ਵਰਤਣ ਵਾਸਤੇ ਗ੍ਰਿਡ ਵੀ ਤਾਂ ਚਾਹੀਦੇ ਨੇ ਸੋ ਗ੍ਰਿਡ ਵੀ ਬਣਾ ਰਹੇ ਆ ਨਵੇਂ ਟਰਾਂਸਫਾਰਮਰ ਵੀ ਲੱਗ ਰਹੇ ਨੇ ਕਿਉਂਕਿ ਜੇ ਜੇ ਆਪਣੇ ਕੋਲੇ ਕੋਈ ਕਿਸੇ ਮਾਲ ਦੀ ਬਹੁਤਾ ਆਤਾ ਹੈ ਉਹਨੂੰ ਵੰਡਣ ਵਾਸਤੇ ਫਿਰ ਅੱਗੇ ਇਨਫਰਾਸਟ੍ਰਕਚਰ ਵੀ ਚਾਹੀਦਾ ਸੋ ਮੈਂ ਇਸ ਗੱਲੋਂ ਧੰਨਵਾਦੀ ਵੀ ਹਾਂ ਕਿ ਵਿਧਾਨ ਸਭਾ ਦੇ ਵਿੱਚ ਕੁਐਸਚਨ ਆਵਰ ਜ਼ੀਰੋ ਆਵਰ ਔਰ ਕਟ ਮੋਸ਼ਨ ਔਰ ਚਲੋ ਪਹਿਲੇ ਇੱਕ ਦੋ ਦਿਨ ਰੌਲਾ ਪਿਆ ਤੇ ਪਰ ਉਸ ਤੋਂ ਬਾਅਦ ਜਿਹੜੀ ਹਾਊਸ ਹੈ ਸ਼ਾਂਤੀਪੁਰਵ ਚੱਲ ਰਿਹਾ ਹੈ ਸਾਡੇ ਐਮ ਐਲ ਏ ਵੀ ਸਵਾਲ ਪੁੱਛ ਰਹੇ ਨੇ ਔਰ ਸਾਰਿਆਂ ਨੂੰ ਤੁਸੀਂ ਮੌਕਾ ਵੀ ਬਰਾਬਰ ਦਾ ਦੇ ਰਹੇ ਹੋ ਇਹੀ ਮਾਹੌਲ ਮੈਂ ਚੋਣਾਂ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਰਵੇ ਦੇਸ਼ ਹੁਣ ਚੋਣਾਂ ਵੱਲ ਜਾਊਗਾ ਜੀ ਇੱਕ ਦੋ ਦਿਨਾਂ ਚ ਦੋ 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 ਤਿੰਨ ਦਿਨਾਂ ਚ ਕਹਿੰਦੇ ਐ ਕਿ ਜਿਹੜਾ ਕੋਡ ਲੱਗ ਜਾਊਗਾ ਚੋਣ ਆਚਾਰ ਸੈੰਤਾ ਉਹ ਲੱਗ ਜੂਗੀ ਉਸ ਤੋਂ ਬਾਅਦ ਹਰ ਇੱਕ ਨੇ ਲੋਕਾਂ ਕੋਲੇ ਜਾਣਾ ਹੱਕ ਹੈ ਹਰ ਇੱਕ ਦਾ ਡੈਮੋਕਰੈਟਿਕ ਰਾਈਟ ਹਰ ਇੱਕ ਪਾਰਟੀ ਦਾ ਕਿ ਉਹ ਆਪਣਾ ਪ੍ਰੋਗਰਾਮ ਲੈ ਕੇ ਜਾਵੇ ਨੈਸ਼ਨਲ ਪ੍ਰੋਗਰਾਮ ਹੈ ਨੈਸ਼ਨਲ ਲੈ ਕੇ ਜਾਵੇ ਕੋਈ ਖੇਤਰੀ ਪ੍ਰੋਗਰਾਮ ਬਣਾਇਆ ਖੇਤਰੀ ਪ੍ਰੋਗਰਾਮ ਲੈ ਕੇ ਜਾਵੇ ਪਰ ਇਹਦੇ ਵਿੱਚ ਮੈਂ ਉਮੀਦ ਕਰੂੰਗਾ ਮੁਕੱਦਸ ਹੌਸ ਬਹੁਤ ਲੱਖਾਂ ਲੋਕ ਸੁਣ ਰਹੇ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੋਟਰਾਂ ਨੂੰ ਸੁਣੋ ਸਭ ਦੀ ਕਰੋ ਮੰਨ ਦੀ ਹਰੇਕ ਨੂੰ ਸੁਣੋ ਜੇ ਉਹਦਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਹੱਕ ਚ ਭੂਤ ਜੋ ਨਹੀਂ ਚੰਗਾ ਲੱਗਦਾ ਤਾਂ ਜਿਹੜਾ ਚੰਗਾ ਲੱਗਦਾ ਉਹਦੇ ਹੱਕ ਚ ਭੂਤ ਜੋ ਸੋ ਕੋਈ ਵੈਸੇ ਤਾਂ ਪੰਜਾਬ ਚੋਣਾ ਜਿਹੜੀ ਨੇ ਲਗਭਗ ਸਾਡਾ ਰਿਕਾਰਡ ਪੀਸਫੁਲੀ ਹੈ ਸੋ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਅਨੁਸਕਾਮੀ ਘਟਨਾ ਹੋਊਗੀ ਪਰ ਫਿਰ ਵੀ ਅਸੀਂ ਸੁਰੱਖਿਆ ਵਜੋਂ ਪਰਬੰਧ ਕਰਾਂਗੇ ਕਿਸੇ ਵੀ ਪਾਰਟੀ ਦੇ ਪ੍ਰੋਗਰਾਮ ਨੂੰ ਕੋਈ ਇਸ ਤਰ੍ਹਾਂ ਦੀ ਅੜਚਨ ਜਾਂ ਕੋਈ ਜਾਣ ਬੁੱਝ ਕੇ ਕੋਈ ਪੋਲਿਟਿਕਲ ਅੜਚਨ ਬਿਲਕੁਲ ਨਹੀਂ ਹੋਊਗੀ ਤੁਸੀਂ ਆਪਣੇ ਅਸੀਂ ਵੀ ਪਿੰਡਾਂ ਜਾਵਾਂਗੇ ਸ਼ਹਿਰਾਂ ਜਾਵਾਂਗੇ ਕਸਬਿਆਂ ਜਾਵਾਂਗੇ ਰੋਡ ਸ਼ੋਅ ਕਰਨੇ ਆ ਰੋਡ ਸ਼ੋਅ ਕਰੋ ਪਰ ਉਹ ਹੈ ਕਿਉਂਕਿ ਉਸ ਵੇਲੇ ਇਲੈਕਸ਼ਨ ਕਮਿਸ਼ਨਰ ਜਿਹੜਾ ਹੈ ਉਹੀ ਜਿਹੜਾ ਸੰਚਾਲਕ ਹੁੰਦਾ ਹੈ ਸੋ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਜਿਹੜੀਆਂ ਹੱਦਾਂ ਨੇ ਜਾਂ ਉਹਨਾਂ ਦੀਆਂ ਸ਼ਰਤਾਂ ਨੇ ਉਹਦੇ ਮੁਤਾਬਕ ਸਾਰੀਆਂ ਪਾਰਟੀਆਂ ਨੂੰ ਹੱਕ ਹੈ ਮੈਂ ਸਾਰੀਆਂ ਪਾਰਟੀਆਂ ਨੂੰ ਇਸ ਕਿਉਂਕਿ ਹੁਣ ਇਸ ਤੋਂ ਬਾਅਦ ਹਾਊਸ ਜਿਹੜਾ ਉਹ ਨਵੇਂ ਜਦੋਂ ਨਵੀਂ ਲੋਕ ਸਭਾ ਸਤਾ ਨਹੀਂ ਚੁਣੀ ਜਾਊਗੀ ਉਸ ਤੋਂ ਬਾਅਦ ਹੋਊਗਾ ਤਾਂ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਤੁਸੀਂ ਸਾਰੀਆਂ ਪਾਰਟੀਆਂ ਲੜੋ ਔਰ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਕੇ ਆਪਾਂ ਇੱਥੇ ਪਹੁੰਚੇ ਆਪਣਾ ਨਾਮ ਜਿਹੜਾ ਉਹ ਦੇਸ਼ ਦੇ ਵਿੱਚ ਪੀਸਫੁਲ ਤੇ ਫਰੀ ਐਂਡ ਫੇਅਰ ਇਲੈਕਸ਼ਨ ਕਰਉਣ ਵਾਸਤੇ ਜਾਣੇ ਜਾਵੇ ਕਿ ਹਾਂਜੀ ਸਾਡੀ ਐਗਜ਼ੈਂਪਲ ਦਿੱਤੀ ਜਾਵੇ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੈ ਕੋਈ ਕਿਸੇ ਨਾਲ ਕੋਈ ਕਲੈਸ਼ ਆ ਪ੍ਰੋਗਰਾਮ ਹੋ ਜੇ ਇਸ ਦਾ ਇੱਕ ਘੰਟਾ ਪਹਿਲਾਂ ਹੋ ਜੇ ਦੋ ਘੰਟੇ ਉਹ ਚਲੋ ਲੋਕਲ ਅਸੀਂ ਗਵਰਨਮੈਂਟ ਨਾਲ ਕਰਕੇ ਸਾਡੇ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਜੇ ਕੋਈ ਪੁਲਿਸ ਨਾਲ ਰਿਲੇਟਡ ਕੋਈ ਕੰਮ ਹੈ ਜਾਂ ਕੋਈ ਇਸ ਤਰ੍ਹਾਂ ਦਾ ਕਈ ਵਾਰੀ ਜਾਣ ਬੁੱਝ ਕੇ ਇਸ ਤਰ੍ਹਾਂ ਕਰਤਾ ਜਾਂਦਾ ਕਿ ਸੇਮ ਟਾਈਮ ਤੇ ਦੋ ਪ੍ਰੋਗਰਾਮ ਕਰ ਦਿੱਤੇ ਜਾਂਦੇ ਨੇ ਸਾਹਮਣੇ-ਸਾਹਮਣੇ ਸਪੀਕਰ ਲੱਗ ਜਾਂਦੇ ਨੇ ਉੱਥੇ ਥੋੜਾ ਜਿਹਾ ਫਿਰ ਕਿਉਂਕਿ ਉਹ ਜਜ਼ਬਾਤੀ ਹੁੰਦੇ ਆ ਦੋਨੋਂ ਪਾਸੇ ਵਲੰਟੀਅਰ ਉੱਥੇ ਥੋੜਾ ਜਿਹਾ ਕਈ ਵਾਰੀ ਭਾਪਪਤਾ ਜਿਹੜੀ ਹੈ ਭਾਪਕ ਹੋ ਜਾਂਦੇ ਆ ਲੋਕ ਜਜ਼ਬਾਤੀ ਹੋ ਜਾਂਦੇ ਆ ਅਸੀਂ ਨਹੀਂ ਚਾਹੁੰਦੇ ਕਿ ਇਸ ਇਲੈਕਸ਼ਨ ਡੈਮੋਕ੍ਰੈਟਿਕ ਜਿਹੜਾ ਉਤਸਵ ਹੈ ਉਹਦੇ ਵਿੱਚ ਕੋਈ ਵਿਗਨ ਆਵੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜਦੋਂ 2014 2017 2022 ਦੀਆਂ ਇਲੈਕਸ਼ਨਾਂ 19 ਤੇ 22 ਦੇ ਇਲੈਕਸ਼ਨ ਹੋਈਆਂ ਜਿੰਨੇ ਵੀ ਨੈਸ਼ਨਲ ਮੀਡੀਆ ਵਾਲੇ ਆਏ ਵੱਡੇ ਵੱਡੇ ਚੈਨਲ ਵਾਲੇ ਜਦੋਂ ਉਹ ਪੰਜਾਬ ਚ ਆਉਂਦੇ ਨੇ ਉਦੋਂ ਕਹਿੰਦੇ ਨੇ ਜੀ ਅਸੀਂ ਪੂਰਾ ਦੇਸ਼ ਲਗਭਗ ਕਵਰ ਕਰਿਆ ਆਂ ਪਰ ਜਿਹੜਾ ਮਾਹੌਲ ਇੱਥੇ ਐ ਪੰਜਾਬ ਦੇ ਵਿੱਚ ਆ ਕਿ ਹਰ ਇੱਕ ਪਾਰਟੀ ਦੇ ਜਿਹੜੇ ਲੋਗੋ ਲੱਗੇ ਨੇ ਝੰਡੇ ਲੱਗੇ ਨੇ ਔਰ ਹਰ ਇੱਕ ਪਾਰਟੀ ਦੇ ਰੋਡ ਸ਼ੋਅ ਦੇ ਮੂਰੇ ਮੋਟਰਸਾਈਕਲ ਨੇ ਕਾਰਾਂ ਨੇ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਕਿ ਇਹ ਜਿਹੜਾ ਇਹ ਜਿਹੜਾ ਇਲੈਕਸ਼ਨਾਂ ਨੇ ਇਹ ਦੇਸ਼ ਦਾ ਡੈਮੋਕ੍ਰੈtic ਮੇਲਾ ਹੈ ਇੱਕ ਮੇਲਾ ਉਤਸਵ ਕਹਿੰਦੇ ਮੇਲਾ ਦੇਖਣਾ ਹੋਵੇ ਤਾਂ ਫਿਰ ਪੰਜਾਬ ਚ ਆ ਕੇ ਦੇਖ ਸਕਦੇ ਹੂੰ ਸੋ ਨਾਲ ਨਾਲ ਮੈਂ ਵੀ ਸਾਡੇ ਵੀ ਜਿੰਨੇ ਵੀ ਐਮਐਲਏ ਸਹਿਬਾਨ ਨੇ ਜਾਂ ਜਿਹੜੇ ਲੀਡਰ ਸਹਿਬਾਨ ਨੇ ਬਿਰੋਧੀ ਪਾਰਟੀਆਂ ਦੇ ਜਿੰਨੇ ਵੀ ਲੀਡਰ ਸਹਿਬਾਨ ਨੇ ਬਹੁਤਿਆਂ ਨੂੰ ਟਿਕਟਾਂ ਮਿਲਣਗੀਆਂ ਬਹੁਤੇ ਸਟਾਰ ਪ੍ਰਚਾਰਕ ਹੋਣਗੇ ਕੋਈ ਇਹ ਜੀ ਨਿੱਜੀ ਜਾਂ ਕੋਈ ਇਹ ਜੀ ਕੋਈ ਟਿੱਪਣੀ ਜਿਹੜੀ ਜਿਹਦੇ ਨਾਲ ਕੋਈ ਕਿਸੇ ਨੂੰ ਹਾਰਟ ਹੁੰਦਾ ਹੋਵੇ ਸੰਵੇਦਨਸ਼ੀਲਤਾ ਥੋੜੀ ਜਿਹੀ ਧਿਆਨ ਰੱਖ ਕੇ ਇੱਕ ਦੂਜੇ ਨੂੰ ਪਾਰਟੀਆਂ ਨੂੰ ਜ਼ਰੂਰ ਇੱਕ ਦੂਜੀ ਦੀ ਪਾਰਟੀਆਂ ਨੂੰ ਜਾਂ ਉਹਦੇ ਕਮਾਂਕਾਰਾਂ ਨੂੰ ਜ਼ਰੂਰ ਨਿੰਦੋ ਜ਼ਰੂਰ ਉਹਨਾਂ 'ਚ ਨੁਕਸ ਕੱਢੋ ਤਾਂ ਲੋਕ ਜਿਹੜੇ ਨੇ ਫੈਸਲੇ ਲੋਕ ਕਰਨਗੇ ਪਰ ਨਿੱਜੀ ਹਮਲਿਆਂ ਤੋਂ ਜਾਂ ਨਿੱਜੀ ਜਿਹੜੀਆਂ ਟਿੱਪਣੀਆਂ ਤੋਂ ਜੇ ਬਚਿਆ ਜਾਵੇ ਤਾਂ ਮੈਨੂੰ ਲੱਗਦਾ ਹੈ ਜ਼ਿਆਦਾ ਬੈਟਰ ਹੋਊਗਾ ਤੇ ਪੰਜਾਬ ਦਾ ਜਿਹੜਾ ਇਸ ਗੱਲੋਂ ਨਾਮ ਜਿਹੜਾ ਹੈ ਉਹ ਅਸੀਂ ਮੈਂ ਆਪਣੇ ਕਿਉਂਕਿ ਮੈਂ ਪ੍ਰਧਾਨ ਆ ਪਾਰਟੀ ਦਾ ਸੰਗਠਨ ਦੇ ਤੌਰ ਤੇ ਵੀ ਤਾਂ ਮੈਂ ਆਪਣੇ ਜਿੰਨੇ ਵੀ ਸਾਡੇ ਪ੍ਰਚਾਰਕ ਹੋਣਗੇ ਜਾਂ ਜਿੰਨੇ ਸਾਡੇ ਜਿਹੜੇ ਇਲੈਕਸ਼ਨ ਦੇ ਵਿੱਚ ਕੰਵੇਨ ਕਰਨਗੇ ਮੈਂ ਸਪੈਸ਼ਲੀ ਉਹਨਾਂ ਨੂੰ ਹੁਣ ਅਗਲੇ ਦਿਨਾਂ ਚ ਬੁਲਾ ਕੇ ਗੱਲ ਕਹਿਣੀ ਹੈ ਕਿ ਕਿਸੇ ਵੀ ਬੰਦੇ ਦੇ ਖਿਲਾਫ ਨਿੱਜੀ ਜਾਂ ਪਰਿਵਾਰਨਾ ਸਬੰਧਤ ਜਾਂ ਉਹਦੇ ਕੋਈ ਹੋਰ ਕੰਮਕਾਰਨਾ ਸਬੰਧਤ ਇਸ ਤਰ੍ਹਾਂ ਦਾ ਕੁਝ ਨਹੀਂ ਕਹਿਣਾ ਸਿਰਫ ਜੇ ਕਹਿਣਾ ਹੈ ਤਾਂ ਉਹਨਾਂ ਦੀ ਕਾਰਗੁਜ਼ਾਰੀ ਨਾਲ ਆਪਣੀ ਕਾਰਗੁਜ਼ਾਰੀ ਨੂੰ ਤੁਸੀਂ ਜਿਹੜਾ ਉਹ ਕੰਪੇਅਰ ਕਰ ਲਿਓ ਕਿ ਉਹਨਾਂ ਵੇਲੇ ਐਂ ਹੋਇਆ ਸੀ ਅਸੀਂ ਐਂ ਕਰਤਾ ਉਹਨਾਂ ਵੇਲੇ ਐਂ ਨਹੀਂ ਹੋਇਆ ਅਸੀਂ ਆ ਕਰ ਲਿਆ ਸੋ ਇਹ ਜਿਆਦਾ ਬੈਟਰ ਇੱਕ ਤਰੀਕਾ ਹੋ ਸਕਦਾ ਸਰ ਤੇ ਮੈਨੂੰ ਨਹੀਂ ਲੱਗਦਾ ਫਿਰ ਜੇ ਇਦਾਂ ਹੋਊਗਾ ਤਾਂ ਫਿਰ ਆਪਾਂ ਪੂਰੇ ਦੇਸ਼ ਦੇ ਵਿੱਚ ਆਪਾਂ ਸੀਨਾ ਤਾਣ ਕੇ ਕਹਿ ਸਕਦੇ ਹਾਂ ਕਿ ਅਸੀਂ ਉਹ ਪੰਜਾਬ ਦੇ ਲੋਕਾਂ ਜਿਹੜੇ ਜਦੋਂ ਕੋਈ ਸਾਡੇ ਤੇ ਬਾਹਰੋਂ ਕੋਈ ਹਮਲਾ ਕਰੇ ਫਿਰ ਅਸੀਂ ਇਕੱਠੇ ਆ ਪਰ ਡੈਮੋਕ੍ਰੈਟਿਕ ਤਰੀਕੇ ਨਾਲ ਲੜਨ ਵਾਸਤੇ ਸਾਡੇ ਕੋਲੇ ਤਰੀਕੇ ਜਿਹੜੇ ਨੇ ਉਹ ਉਹ ਇਸ ਤਰ੍ਹਾਂ ਦੇ ਨੇ ਕਿ ਅਸੀਂ ਕਿਸੇ ਇੱਕ ਦੂਜੇ ਨੂੰ ਲਾਣ ਤਾ ਤੁਮ ਤਾ ਵਾਲੇ ਚੱਕਰ 'ਚ ਨਹੀਂ ਪਾਵਾਂਗੇ ਪਿਛਲੇ ਦਿਨਾਂ 'ਚ ਹੋਈਆਂ ਇਹ ਦਨੀਆਂ ਪਿਛਲੇ ਇੱਕ ਸਾਲ ਦੇ ਵਿੱਚ ਲਗਭਗ ਕਾਫੀ ਵਾਰ ਇਹ ਤਾਂ ਹੋਇਆ ਕਿ ਟਕਰਾਓ ਨਿੱਜੀ ਬਦਰ ਤੇ ਚਲੇ ਗਏ ਕੋਈ ਗੱਲ ਨਹੀਂ ਕਈ ਵਾਰੀ ਜਜ਼ਬਾਤੀ ਹੋ ਕੇ ਹੋ ਜਾਂਦਾ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਪੱਕੀ ਦੁਸ਼ਮਣੀਆਂ ਪਾ ਲਈਏ ਸੋ ਮੈਂ ਅੱਜ ਇਸ ਮੁਕੱਦਸ ਹਾਊਸ ਦੇ ਵਿੱਚ ਇਹ ਕਹਿਣਾ ਚਾਹਣਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਔਰ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ ਉਹ ਜਿੱਤਣਗੇ ਬਾਕੀ ਲੋਕ ਹੈ ਜੀ ਜਨਤਾ ਹੈ ਲੋਕਤੰਤਰ ਮੇ ਲੋਕ ਬੜੇ ਹੁੰਦੇ ਹਨ ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ ਸੋ ਲੋਕਾਂ ਦਾ ਜਿਹੜਾ ਵੋਟਾਂ ਦਾ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਵੋਟਰ ਕਾਰਡ ਨੇ ਉਹ ਸਾਨੂੰ ਐਵੇਂ ਕਿਸੇ ਖੈਰਾਤ ਚ ਨਹੀਂ ਮਿਲੇ ਰਿਓੜੀਆਂ ਵੱਟੇ ਨਹੀਂ ਮਿਲੇ ਇਹ ਵੋਟਰ ਕਾਰਡ ਸਾਨੂੰ ਸ਼ਹੀਦ ਆਜ਼ਮ ਭਗਤ ਸਿੰਘ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਵਰਗੇ ਸ਼ਹੀਦ ਉਦਮ ਸਿੰਘ ਵਰਗੇ ਹਜ਼ਾਰਾਂ ਜਿਹੜੇ ਕ੍ਰਾਂਤੀਕਾਰੀਆਂ ਨੇ ਆਪਣੇ ਖੂਨ ਦੀ ਆਪਣੇ ਖੂਨ ਦੀ ਬਲੀ ਦੇ ਕੇ ਆਪਣੇ ਆਪਣੇ ਜਵਾਨੀਆਂ ਆਪਣੀਆਂ ਜਿਹੜੀਆਂ 33 ਸਾਲ ਦੀ ਉਮਰ 'ਚ ਰਸੇ ਚੁੰਮ ਕੇ ਇਹ ਵੋਟਰ ਕਾਰਡ ਆਪਾਂ ਨੂੰ ਲੈ ਕੇ ਦਿੱਤੇ ਨੇ ਕਿਸੇ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਡਰਾਵੇ ਦੇ ਵਿੱਚ ਆ ਕੇ ਜਾਂ ਕਿਸੇ ਰਿਸ਼ਤੇਦਾਰ ਮਾਮੇ ਫੱਪੜਾਂ ਦੇ ਕਹਿਣ ਤੇ ਇਹ ਵੋਟਰ ਕਾਰਡ ਕਿਸੇ ਨੂੰ ਫੜਾ ਨਾ ਦਿਆ ਕਰੋ ਜਿਹਨੂੰ ਮਰਜ਼ੀ ਪਾਓ ਪਰ ਆਪਣੀ ਮਰਜ਼ੀ ਨਾਲ ਪਾਓ ਸੋ ਮੈਂ ਇਹ ਵੀ ਉਮੀਦ ਕਰੂੰਗਾ ਕਿ ਲੋਕ ਜਿਹੜੇ ਨੇ ਉਹ ਆਪਣੇ ਵੋਟਰ ਕਾਰਡ ਦਾ ਇਸਤੇਮਾਲ ਕਰਨਗੇ ਤਾਂ ਸਾਡੇ ਸ਼ਹੀਦਾਂ ਨੂੰ ਉਹਨਾਂ ਦੀ ਆਤਮਾ ਨੂੰ ਸਕੂਨ ਮਿਲੂਗਾ ਕਿ ਹਾਂ ਇਹ ਵੋਟਰ ਕਾਰਡ ਐਸੇ ਕਰਕੇ ਲੈ ਕੇ ਦਿੱਤੇ ਸੀ ਉਹ ਆਪਣੀ ਮਰਜ਼ੀ ਦਾ ਨੇਤਾ ਆਪ ਚੁਣ ਸਕਣ ਬਾਕੀ ਅੱਗੇ ਪਾਰਟੀਆਂ ਨੇ ਕੋਈ ਕਿਸੇ ਨੇ ਗਲਤ ਟਿਕਟ ਦੇ ਦਿੱਤੀ ਤਾਂ ਉਹਨਾਂ ਨੂੰ ਭੁਗਤਣਾ ਪਊਗਾ ਕਿਸੇ ਨੇ ਜਿਆਦਾ ਵਧੀਆ ਟਿਕਟ ਦੇ ਦਿੱਤੀ ਤਾਂ ਉਹਨਾਂ ਨੂੰ ਜਿੱਤ ਦਾ ਆਨੰਦ ਵੀ ਉਹਨਾਂ ਨੂੰ ਜਿਹੜਾ ਮਿਲੂਗਾ ਸੋ ਇਸ ਕਰਕੇ ਬਾਕੀ ਸਰਕਾਰ ਵੱਲੋਂ ਅਸੀਂ ਮੇਕ ਸ਼ੋਰ ਕਰਨਾ ਹੈ ਪੂਰਾ ਕਿ ਇਲੈਕਸ਼ਨ ਜਿਹੜੀ ਹੈ ਉਹ ਚਾਹੇ ਪਹਿਲੇ ਫੇਜ਼ ਚ ਹੋਵੇ ਚਾਹੇ ਉਹ ਸੱਤਵੇਂ ਫੇਜ਼ ਚ ਹੋ ਜੇ ਅਸੀਂ ਆਪਣੇ ਵੱਲੋਂ ਤਿਆਰੀ ਪੂਰੀ ਕਰਾਂਗੇ ਔਰ ਤੁਹਾਨੂੰ ਕਦੇ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਮਿਲੂਗੀ ਕਿ ਇੱਥੇ ਤੱਕਾ ਹੋ ਗਿਆ ਜੀ ਇੱਥੇ ਆ ਹੋ ਗਿਆ ਜੀ ਇਹ ਇਹ ਕੰਮ ਮੈਂ ਕਹਿੰਦਾ ਹੁਣ ਪੁਰਾਣੇ ਹੋ ਗਏ ਲੋਕ ਵੀ ਡਿਜੀਟਲ ਹੋ ਗਏ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਜੋ ਮਰਜ਼ੀ ਕਰ ਲੋ ਅਸੀਂ ਤਾਂ ਆ ਕਰਨਾ ਹੀ ਕਰਨਾ ਲੋਕਾਂ ਨੇ ਮਨ ਬਣਾਇਆ ਹੁੰਦਾ ਸੋ ਮੈਂ ਇੱਕ ਵਾਰੀ ਫੇਰ ਇਸ ਮੁਕੱਦਸ ਹਾਊਸ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇੱਕ ਬੋਲਣ ਦਾ ਮੌਕਾ ਮਿਲਿਆ ਬਜਟ ਤੇ ਡਿਬੇਟ ਹੋਈ ਰਾਜਪਾਲ ਚਾਪ ਸਾਹਿਬ ਦਾ ਜਿਹੜਾ ਭਾਸ਼ਣ ਸੀ ਉਹਦੇ ਤੇ ਵੀ ਡਿਬੇਟ ਹੋਈ ਚਲੋ ਅੱਧ ਪਛਦਾ ਰੌਲਾ ਪਿਆ ਪਰ ਕੋਈ ਗੱਲ ਨਹੀਂ ਮੈਂ ਖੁਦ ਆਠ ਸਾਲ ਲੋਕ ਸਭਾ ਚ ਰਿਹਾ ਅਸੀਂ ਵੀ ਇਕੱਠੇ ਵਿਰੋਧੀ ਪਾਰਟੀਆਂ ਵੱਲੋਂ ਵਿਰੋਧ ਵੀ ਕਰਦੇ ਰਹੇ ਹਾਂ ਤੇ ਵਾਕਆਊਟ ਵੀ ਕਰਦੇ ਰਹੇ ਹਾਂ ਪਰ ਇਹ ਹੈ ਕਿ ਨਾਲ-ਨਾਲ ਇਹ ਹੈ ਕਿ ਉਹਦੇ ਨਾਲ ਸਮਾਂ ਖਰਾਬ ਨਾ ਹੋਵੇ ਉਹਦੇਆਂ ਲੋਕਾਂ ਦੇ ਸਵਾਲਾਂ ਦੇ ਜਵਾਬ ਜਿਨ੍ਹਾਂ ਸਵਾਲਾਂ ਦੇ ਜਵਾਬ ਉਹਨਾਂ ਨੂੰ ਮਿਲਨੇ ਚਾਹੀਦੇ ਸੀ ਉਹ ਇਸ ਕਰਕੇ ਨਾ ਖਰਾਬ ਹੋ ਜਾਣ ਕਿ ਉੱਥੇ ਜੀ ਸਾਰਿਆਂ ਨੇ ਫਿਰ ਬੈਲ ਚ ਰੌਲਾ ਪਾਤਾ ਸਾਨੂੰ ਵੀ ਪਉਣਾ ਪੈ ਗਿਆ ਫਿਰ ਬਾਹਰ ਜਾਣਾ ਪੈ ਗਿਆ ਜਿਆ ਸਪੀਕਰ ਨੇ ਕੱਢ ਤੇ ਸੋ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਮੈਂ ਕਹਿੰਨਾ ਕਿ ਤੂੰ ਇਕੱਠੇ ਆਲ ਆਪ ਆਲ ਪਾਰਟੀ ਮੀਟਿੰਗ ਕੋਈ ਕਰਕੇ ਤੇ ਇਹਨੂੰ ਸ਼ਾਂਤੀਪੂਰਵਕ ਬਣਾਈਏ ਔਰ ਪੰਜਾਬੀਆ ਦੇਸ਼ ਨੂੰ ਲੀਡ ਕਰਦੇ ਆਂ ਹਰ ਖਿੱਤੇ ਚ ਹਰ ਅੰਦੋਲਨ ਚ ਦੇਸ਼ ਨੂੰ ਲੀਡ ਕਰਦੇ ਆ ਰਹੇ ਆਂ ਹੁਣ ਵੀ ਕਰਾਂਗੇ ਹਾਂ ਕੁਛ ਸਾਨੂੰ ਫੈਡਰਲ ਗਵਰਨਮੈਂਟ ਵੱਲੋਂ ਕੁਝ ਚੀਜ਼ਾਂ ਚ ਸਾਡੇ ਨਾਲ ਧੱਕਾ ਕੀਤਾ ਜਾਂਦਾ ਚਾਹੇ ਉਹ ਸਾਡੀ ਚਾਕੀ ਰੋਕਣਾ ਹੋਵੇ 26 ਜਨਵਰੀ ਦੇ ਪ੍ਰੇਡ ਚੋ ਚਾਹੇ ਸਾਡਾ ਪੈਸਾ ਐਨਐਚਐਮ ਦਾ ਜਾਂ ਆਰਡੀਐਫ ਦਾ ਪੈਸਾ ਰੋਕਣਾ ਸੋ ਜੇ ਉਹ ਵੀ ਸਾਡੇ ਕੋਲ ਹੋਵੇ ਤਾਂ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਦੇਸ਼ ਦਾ ਜਿਹੜਾ ਨਾਮ ਹੈ ਉਹ ਪੂਰੀ ਦੁਨੀਆ ਚ ਜਿਹੜਾ ਉਹ ਚਮਕਾ ਸਕਦੇ ਆ ਭਾਰਤ ਹੈ ਵਾਂਗ ਮੁੰਦਰੀ ਵਿਚ ਨਾਗ ਪੰਜਾਬ ਦਾ ਤੇ ਮੇਕ ਸ਼ੋਰ ਕਰਨੇ ਆ ਜੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਬਤੌਰ ਮੁੱਖ ਮੰਤਰੀ ਔਰ ਬਤੌਰ ਇਸ ਲੀਡਰ ਦਾ ਜਿਹੜਾ ਇਸ ਹਾਊਸ ਦਾ ਲੀਡਰ ਹੋਣ ਦੇ ਨਾਤੇ ਜਾਂ ਫਿਰ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਕਿ ਜਿਹੜਾ ਨਗ ਹੈ ਭਾਰਤ ਵਾਲੀ ਮੁੰਦਰੀ ਜਿਹੜਾ ਪੰਜਾਬ ਦਾ ਨਗ ਹੈ ਉਹਦੀ ਜਿਹੜੀ ਚਮਕ ਹੈ ਉਹ ਆਪਾਂ ਫਿੱਕੀ ਨਹੀਂ ਪੈਣ ਦੇਣੀ ਉਹ ਹੋਰ ਚਮਕੂ ਜੇ ਪੰਜਾਬ ਨੰਬਰ 1 ਬਣੂਗਾ ਦੇਸ਼ ਨੰਬਰ 1 ਬਣੂਗਾ ਤਾਂ ਤਾਂ ਕਰਕੇ ਅਸੀਂ ਇਸ ਕੰਮ ਲਈ ਲੱਗੇ ਹੋਏ ਆਂ ਔਰ ਮੈਂ ਸਾਰਿਆਂ ਨੂੰ ਫੇਰ ਇੱਕ ਵਾਰੀ ਸ਼ੁਭ ਕਾਮਨਾਵਾਂ ਵਿੱਚ ਦਿੰਨਾ ਆਉਣ ਵਾਲੇ ਇੱਕ ਡੈਮੋਕਰੈਟਿਕ ਬਹੁਤ ਵੱਡੇ ਡੈਮੋਕਰੈਟਿਕ ਫੈਸਟੀਵਲ ਵਾਸਤੇ ਤੇ ਨਾਲ ਨਾਲ ਮੈਂ ਪਬਲਿਕ ਲੋਕਾਂ ਨੂੰ ਵੀ ਇਹ ਵੀ ਮੈਂ ਬੇਨਤੀ ਕਰਨੀ ਚਾਹੁੰਨਾ ਕਿ ਛੁੱਟੀ ਦਾ ਦਿਨ ਨਾ ਸਮਝਿਆ ਕਰੋ ਖਾਸ ਤੌਰ ਤੇ ਸ਼ਹਿਰਾਂ ਚ ਵੋਟ ਪਰਸੈਂਟੇਜ ਬਹੁਤ ਘੱਟ ਜਾਂਦੀ ਹੈ ਉਹ ਛੁੱਟੀ ਦਾ ਦਿਨ ਸਮਝ ਲੈਂਦੇ ਨੇ ਛੱਡੋ ਪਰੇ ਅੱਜ ਤਾਂ ਛੁੱਟੀ ਹੈ ਚਲੋ ਕਹੀਂ ਚਲਦੇ ਹਾਂ ਤੇ ਬਾਅਦ ਚ 5 ਸਾਲ ਗਾਲਾਂ ਉਹੀ ਕੱਢਦੇ ਆ ਵੀ ਆਹ ਕੀ ਆ ਗਿਆ ਐਂ ਕਿਉਂ ਕਰਦੇ ਫੈਸਟੀਵਲ ਤੇ ਹਿੱਸਾ ਲਓ ਉੱਚ ਨੋਟਾ ਦਾ ਬਟਨ ਵੀ ਹੈਗਾ ਜੇ ਨਹੀਂ ਪਸੰਦ ਕੋਈ ਤਾਂ ਨੋਟ ਦੱਬਿਓ ਪਰ ਜਾਣਾ ਜ਼ਰੂਰ ਵੋਟਾਂ ਪਾਉਣੀਆਂ ਔਰ ਵੋਟਾਂ ਪਾ ਕੇ ਆਪਣੇ ਵੱਲੋਂ ਫਰਜ਼ ਨਾ ਪਾਉਣਾ ਅੱਗੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲਫੜ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਥੈਂਕ ਯੂ ਬਾਜਵਾ ਜੀ ਇੱਕ ਮਤਾ ਇਕ ਰਾ ਲੀਏ ਫਿਰ ਆਪ ਉਸ ਤੋਂ ਬਾਅਦ ਬੋਲ ਲਿਓ ਤੁਸੀਂ ਯੂ ਵਿਲ ਹੈਵ ਟਾਈਮ ਨਹੀਂ ਨਹੀਂ